ਇੱਥੇ ਬੈਠਾ ਉਰੇ ਜਾਣ ਇੱਧਰ ਆ ਉਧਰ ਨਾ ਬਹੋਲੀ ਉਰੇ ਕੱਢ ਚੁੱਕੇ ਸੱਟਿਆ ਢੋੜ ਉਰੇ ਨਹੀਂ ਢੋੜ ਨਹੀਂ ਆ ਉਂਗਲਾਂ ਲ ਬੈਠਿਆ ਨੇ ਤੂੰ ਸੁਣ ਬੰਦਾ ਆ ਉਂਗਲਾਂ ਤੋਂ ਕੇ ਕੱਢ ਢੋੜ ਢੋੜ ਨਹੀਂ ਆ ਲੈ ਜੀ ਢੋੜ ਨਹੀਂ ਆਈ

ਆ ਬੋਲਾ ਇਹਦਾ ਇਹ ਇੱਟੋ ਜੀ ਉੱਤਰਾ ਅੱਜ ਉੱਪਰ ਮੈਂ ਫੀਡ ਰਾਨਾ ਨਹੀਂ ਮੈਂ ਦੇਖੋ ਕਿ ਉਹ ਸੈਗਾ ਦੂਜੀ ਵਾਰ ਬੁੱਛ ਹੋਣੀ ਧੋਰੀ ਹੋਆ ਠੀਕ ਆ ਦੇਖਲਾ ਯਾ ਇਹ ਬੁੱਛ ਹੋਈ ਯਾਰ ਆਇਆ ਇਹਦੇ ਵਿੱਚ ਦੇਖ ਲੈ ਨਹੀਂ ਹੈ ਨਹੀਂ ਪਿੱਛੇ ਗਈ ਹੈ ਡੋਰ ਪੁੱਟ ਆ ਜਾਂਦੀ ਆ ਪਾਣੀ ਪਿੱਛੋਂ ਜੀ ਡੋਰੋ ਚੜਾਓ ਚੜਾਉਂਦੇ ਸੀ ਉਹਦੇ ਨਾਲ ਇੱਧਰ ਆ ਨਾ ਥੱਲੇ ਨਹੀਂ ਦੇਖ ਲੋ ਦੇਖ ਸੰਗ ਜੇ ਬੱਪਾ ਮੈਂ ਦੇਖ ਰਹੀ ਹਾਂ ਹਾਲ ਫਾਫ ਦੇਖ ਹਾਏ ਜੀ ਲੱਗਾ ਕੋਸ਼ਿਸ਼ ਨਹੀਂ ਉਗਲਾਂ ਨੂੰ ਬੰਦੀ ਕੌਣ ਕੌਣ ਪੀਸੀ ਚੜ੍ਹ ਗਾ ਆਜਾ ਆਉਂ ਦੌਰ ਦਿਖਾਓ ਆਜਾ ਜੀ ਇਧਰ ਆਓ ਇਧਰ ਆਜੋ ਬਾਕੀ ਬਾਕੀ ਇੱਥੇ ਆਜਾ ਬੰਦਿਆ ਉਹ ਤੁਸੀਂ ਕਿਹੜਾ ਆਸਨ ਲੰਘੋਗੇ ਇੱਥੋਂ ਆਜਾ ਆਜਾ ਜਾਣਾ ਪੁੱਛਿਆ ਆ ਆਏ ਪੁੱਤ ਖਲੇ ਚੱਲੋ ਪੁੱਤ ਤੇ ਨਾ ਆਪੜੇ ਵੀ ਤੇ ਮੜਾ ਲੈ ਥੱਲੇ ਲੈ ਜਾ ਥੱਲੇ ਲੈ ਜਾ ਉੱਧਰੇ ਲੈ ਜਾ ਉੱਧਰੇ ਲੈ ਜਾ ਕਾਹ ਜਗਾ ਲਈ ਚੱਲ ਆ ਲੋ ਚੱਕ ਲੈ ਰੇ ਪਤਾ ਨਹੀਂ ਉਹਦਾ ਜਾਈ ਪਾਤਾ ਹੁੰਦੇ ਨੇ ਆਪਾਂ ਇਹ ਕਰਕੇ ਪਹਿਲੀ ਧਾਗਾ ਢੋਲਦੇ ਆਂ ਇੱਥੇ ਇਹ ਨਹੀਂ ਚੜਾਉਣੀ ਹੈਗੀ ਨਾ ਨਹੀਂ ਦੂਜੀ ਨਹੀਂ ਭੁੰਦੇ ਨਹੀਂ ਨਹੀਂ ਆਪਾਂ ਦੂਜੀ ਲਿਆਂਦੀ ਨਹੀਂ ਆ ਲਈ 22 25 16 ਲਿਆਂਦੇ ਨਹੀਂ ਬਾਪ ਦਾ ਮਾਰ ਕੇ ਆਉਂਦੇ ਆਂ ਕਿਹੜੀ ਬਸੰਤੇੜੀ ਕਿਹੜੀ ਡਰੈਸ ਲਾਈ ਹੈ ਜੇ ਪਤਾ ਕੋਈ ਕੋਲੋਂ ਇੱਕ ਬਸੰਤ ਪੰਚਮੀ ਦਾ ਤਿਹਾਰਾ ਲੋਕ ਬੜੇ ਧੂਮਤਾ ਨਾਲ ਮਨਾਉਂਦੇ ਨੇ ਬੱਚੇ ਪਤੰਗ ਚੜਾਉਂਦੇ ਨੇ ਪਰ ਅੱਜ ਦੇ ਦਿਨਾਂ ਦੇ ਵਿੱਚ ਕਈ ਲੋਕ ਚਾਈਨਾ ਡੋਨ ਨਾਲ ਪਤੰਗ ਚੜਾਉਂਦੇ ਨੇ ਮਾਨਯੋਗ ਐਸਐਸਪੀ ਸਾਹਿਬ ਦੇ ਨਿਸ਼ਾਨ ਨਿਰਦੇਸ਼ਾਂ ਹੇਠ ਇਹਨਾਂ ਲੋਕਾਂ ਦੀ ਚੈਕਿੰਗ ਕੀਤੀ ਜਾਂਦੀ ਹੈ ਜੋ ਜਿਹੜਾ ਚਾਈਨਾ ਡੋਨ ਨਾਲ ਪਤੰਗ ਚੜਾਉਂਦੇ ਨੇ ਹਾਰਪੰਡ ਬੰਡੂ ਚਾਕੇ ਇਹਨਾਂ ਦੀ ਚੈੱਕ ਚੈੱਕ ਕੀਤਾ ਜਾ ਰਿਹਾ। ਦੌਰ ਕੀ ਮੈਸੇਜ ਦੇ ਰਹੇ ਲੋਕਾਂ ਨੂੰ ਦੀ। ਲੋਕਾਂ ਨੂੰ ਮੈਸੇਜ ਦੇ ਰਹੇ ਆ ਵੀ ਚੈਨਾਡੋਰ ਨਾਲ ਆਪ ਤੁਸੀਂ ਪਤੰਗ ਨਾ ਚੜਾਓ ਜਿਹਦੇ ਨਾਲ ਬੇਜਾਨ ਜਦਬਰਾਂ ਦੀਆਂ ਜਾਨਾਂ ਚਲੀਆਂ ਜਾਂਦੀਆਂ ਨੇ ਤੇ ਆਮ ਲੋਕਾਂ ਦਾ ਵੀ ਕਾਫੀ ਨੁਕਸਾਨ ਹੁੰਦਾ। ਵੀ ਆਪਦੀ ਖੁਸ਼ੀ ਨਾਲ ਤੇ ਇਤਿਹਾਰ ਨਾਲ। ਤੇ ਕੋ ਸਪੀਕਰ ਜੱਡ ਲਾਉਣ ਨੂੰ ਰੋਕਣ ਲਈ ਕੀ ਕਰ ਰਹੇ? ਜਿਹੜੇ ਸਪੀਕਰ ਬਿਨਾਂ ਮਨਜ਼ੂਰੀ ਤੋਂ ਲਾਦੇ ਉਹਨਾਂ ਦੇ ਨੋਇਸ ਪੋਲੂਸ਼ਨ ਐਕਟ ਦਾ ਪਰਚਾ ਦਰਜ ਕਰਾਂਗੇ। ਤੇ ਫਿਲਹਾਲ ਹਲੇ ਕੋਈ ਐਸੀ ਗੱਲ ਨਾ ਮੋਟਸ ਵਿੱਚ ਨਹੀਂ। ਨੋ ਗੋਲੀ ਜੀ ਕਰਨਾ ਪੜ ਸੁਲੋ ਅੱਜ ਡਰਾਈਵ ਤੇ ਆਈਏ ਕਿੰਨਾ ਦੇਖਦੇ ਆ ਜੀ ਤੇ ਵਧੀਆ ਗੱਲ ਆ ਜੀ ਆਪਣੇ ਚਾਣਾ ਡੋਰ ਤੋਂ ਬਹੁਤ ਮਿਲ ਰਹੀ ਹੈ ਆਪਣੇ ਧਾਗਾ ਡੋਰ ਨਾਲ ਚੜਾਉਣਾ ਚਾਹੀਦਾ ਨਹੀਂ ਤਾਂ ਚੜਾਉਣੇ ਨਹੀਂ ਚਾਹੀਦਾ ਕੋਈ ਫਾਇਦਾ ਨਹੀਂ ਨੁਕਸਾਨ ਬਹੁਤ ਹੋ ਰਹੇ ਨੇ ਨਾਮ ਤੇ ਪੁਲਿਸ ਦੇ ਕੰਮ ਕਰਨ ਨੂੰ ਕਿਸ ਤਰ੍ਹਾਂ ਦੇ ਦੇ ਦੋਗੇ ਬਹੁਤ ਵਧੀਆ ਇਹ ਆਪਣੇ ਉਹ ਕਰ ਰਹੇ ਨੇ ਤੇ ਹੋਰ ਲੋਕਾਂ ਨੂੰ ਵੀ ਮੈਸੂਜਣਾ ਚਾਹੁੰਦੇ ਚੜਾਉਣਾ ਗਲਤ ਆ ਇਹ ਪਤੰਗ ਚੜਾਉਣਾ ਇਹਨੋਂ ਦਾ ਧਾਗਾ ਡੋਰ ਨਾਲ ਆਪਣੇ ਚੜਾਉਣਾ ਚਾਹੀਦਾ ਨਹੀਂ ਕੋਈ ਫਾਇਦਾ ਹੀ ਨਹੀਂ ਆ